ਅਮੈਰੀਕਾ ਤੋਂ ਡਿਪੋਰਟ ਕੀਤੇ ਜਾ ਰਹੇ ਭਾਰਤੀਆਂ ਦੇ ਦੂਜੇ ਜਹਾਜ਼ ਵਿੱਚ ਪੱਟੀ ਦਾ ਇੱਕ ਨੌਜਵਾਨ ਵੀ ਸ਼ਾਮਿਲ ਹੈ। ਇਸ ਸੰਬੰਧੀ 24 ਸਾਲਾ ਨੌਜਵਾਨ ਯਸ਼ਪਾਲ ਸਿੰਘ ਪੁੱਤਰ ਗੁਰਮੀਤ ਸਿੰਘ ਵਾਸੀ ਪੱਟੀ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਏਜੰਟ ਵੱਲੋਂ ਯਸ਼ਪਾਲ ਨੂੰ 18 ਦਸੰਬਰ 2024 ਨੂੰ ਅਮਰੀਕਾ ਲਈ ਰਵਾਨਾ ਕੀਤਾ ਗਿਆ ਸੀ, ਪਰ ਯਸ਼ਪਾਲ ਸਿੰਘ ਲਗਭਗ 18 ਮਹੀਨੇ ਪਹਿਲਾਂ ਹੀ ਘਰ ਤੋਂ ਚਲਾ ਗਿਆ ਸੀ, ਜਿਸ ਨੂੰ ਏਜੰਟਾਂ ਨੇ ਕਦੀ ਚੰਡੀਗੜ੍ਹ ਅਤੇ ਕਦੇ ਦਿੱਲੀ ਵਿੱਚ ਰੱਖਿਆ। ਉਹਨਾਂ ਦੱਸਿਆ ਕਿ ਅਮਰੀਕਾ ਪਹੁੰਚਣ ਲਈ ਏਜੰਟ ਨੇ ਉਹਨਾਂ ਪਾਸੋਂ 44 ਲੱਖ ਰੁਪਏ ਲਏ ਸਨ ਅਤੇ ਏਜੰਟਾਂ ਵੱਲੋਂ ਕੀਤੇ ਅਣਮਨੁੱਖੀ ਵਤੀਰੇ ਬਾਰੇ ਵੀ ਜਾਣਕਾਰੀ ਦੱਸੀ। ਪਰਿਵਾਰ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਏਜੰਟ ਵਿਰੁੱਧ ਕਾਰਵਾਈ ਕਰਦਿਆਂ ਉਹਨਾਂ ਦਾ ਪੈਸਾ ਵਾਪਸ ਕਰਵਾਇਆ ਜਾਵੇ ਅਤੇ ਉਹਨਾਂ ਦੇ ਬੱਚੇ ਦੇ ਭਵਿੱਖ ਨੂੰ ਵੇਖਦਿਆਂ ਹੋਇਆਂ ਇਨਸਾਫ ਦਿਵਾਇਆ ਜਾਵੇ।
ਮੈਂ ਦੱਸਿਆ ਜਾਊਂਗਾ, ਉਹਦੇ ਵਿੱਚ 120 ਜਾਣੇ ਸੀ ਅਸੀਂ, 67 ਜਾਣੇ ਨਹੀਂ ਡਿਪੋਰਟ ਹੋਏ, 120 ਜਾਣੇ ਹੋਏ ਆ। ਕਈ ਡਿਪੋਰਟ ਹੋਏ ਆ, ਕਈ ਇਲੀਗਲ ਤਰੀਕੇ ਦੇ ਨਾਲ ਉੱਥੋਂ ਘਲਾਏ ਗਏ ਆ, ਜਿਨ੍ਹਾਂ ਦੇ ਏਲੀਅਨ ਨੰਬਰ ਵੀ ਇਸ਼ੂ ਹੋ ਗਏ ਸੀ। ਏਲੀਅਨ ਨੰਬਰ ਉਹ ਹੁੰਦਾ ਵਾ ਜਿਹੜਾ ਉੱਥੇ ਇੱਕ ਮਤਲਬ ਕਿ ਵਸਨੀਕ ਬਣ ਜਾਂਦਾ ਉੱਥੋਂ ਦਾ, ਜਿਹਨੂੰ ਪਨਾਹ ਦੇ ਦਿੰਦੀ ਆ ਦੇਸ਼, ਪਰ ਉਹ ਵੀ ਬੰਦੇ ਉਹ ਵਾਪਸ ਭੇਜੇ ਗਏ। ਜਿਵੇਂ ਉਹਦੇ ਵਿੱਚੋਂ ਇੱਕ ਮੈਂ ਹਾਂ ਕਿ ਮੈਂ ਆਪਣਾ ਏਲੀਅਨ ਨੰਬਰ ਦੇਖਿਆ ਸੀ ਪਰ ਮੈਨੂੰ ਯਾਦ ਨਹੀਂ ਆ। ਤੇ ਉਹ ਮਤਲਬ ਕਿ ਇਲੀਗਲ ਤਰੀਕੇ ਨਾਲ ਬਹੁਤ ਬੰਦੇ ਇਦਾਂ ਘਲਾਏ ਗਏ, ਪਿਛਲੇ ਜਹਾਜ਼ ਦੇ ਵਿੱਚ ਵੀ ਇਦਾਂ ਕੀਤਾ ਗਿਆ। ਨਹੀਂ, ਉਹ ਏਜੰਟਾਂ ਨੂੰ ਨਹੀਂ ਪਤਾ ਹੁੰਦਾ, ਉਹ ਤਾਂ ਸਿਰਫ ਸਾਨੂੰ ਜਿਵੇਂ ਸਾਡੇ ਕੋਈ ਵਸਨੀਕ ਪਹਿਲਾਂ ਗਏ ਆ ਨਾ, ਜਿਹੜੇ ਉੱਥੇ ਵਸਨੀਕ ਬਣ ਚੁੱਕੇ ਆ, ਸਾਨੂੰ ਸਿਰਫ ਉਹਨਾਂ ਤੋਂ ਪਤਾ ਲੱਗਦਾ ਕਿ ਜਿਹੜੀ ਜਦੋਂ ਅਸੀਂ ਕੈਂਪ ਜਾਂ ਚੌਂਕੀ ਜਾਂਦੇ ਆ, ਸਾਨੂੰ ਉੱਥੋਂ ਇਹ ਏਲੀਅਨ ਨੰਬਰ ਮਿਲਦਾ ਵਾ। ਮੈਨੂੰ ਤਾਂ ਅਮਰੀਕਾ ਜਾਣ ਦੇ ਵਿੱਚ 18 ਮਹੀਨੇ ਲੱਗ ਗਏ। 18 ਮਹੀਨਾ ਪਹਿਲਾਂ ਮੈਂ ਇੱਥੋਂ ਤੁਰਿਆ ਸੀ ਘਰੋਂ, ਪਾਸਪੋਰਟ ਦਿੱਤਾ ਸੀ ਤੇ ਫਿਰ ਮੈਂ ਤੁਰਿਆ ਤੇ ਮਤਲਬ ਕਿ ਜੇ ਅੱਜ ਪਹੁੰਚਿਆ ਤੇ ਉੱਥੇ ਮੈਨੂੰ ਪਹੁੰਚਦਿਆਂ ਸਾਰ ਹੀ ਮਤਲਬ ਕਿ ਇਦਾਂ ਮੇਰੇ ਨਾਲ ਜਿਹੜਾ ਵਰਤਾਵ ਵੀ ਨਹੀਂ ਸਹੀ ਕੀਤਾ ਗਿਆ। ਮੈਨੂੰ ਠੰਡ 'ਚ ਰੱਖਿਆ ਗਿਆ ਇੱਕ ਟੀ-ਸ਼ਰਟ ਦੇ ਵਿੱਚ ਪਾ ਕੇ, ਕਿ ਠੰਡ ਦੇ ਕੂਲਿੰਗ ਹੀ -30 ਡਿਗਰੀ ਉੱਥੇ ਕੂਲਿੰਗ ਸੀ, ਉਹਦੇ ਵਿੱਚ ਰੱਖਿਆ ਗਿਆ। ਖਾਣਾ ਵੀ ਉਹਨਾਂ ਦਿੰਦੇ ਸੀ ਸਿਰਫ ਜਿੰਦਾ ਰਹਿਣ ਜੋਗਾ, ਜਿੰਨਾ ਕੁ ਮਤਲਬ ਖਾਣਾ ਬੰਦਾ ਜਿੰਦਾ ਰਹਿ ਸਕੇ, ਮਰੇ ਨਾ ਬਸ। ਮੈਨੂੰ ਦੋ ਤਿੰਨ ਦੇਸ਼ਾਂ ਦੇ ਵਿੱਚੋਂ ਘੁਮਾ ਕੇ ਫੇਰ ਜਾ ਕੇ ਮਤਲਬ ਕਿ ਚੰਡੀਗੜ੍ਹ ਤੋਂ ਦਿੱਲੀ ਜ਼ਿਆਦਾ ਟਾਈਮ ਭਾਈ ਰੱਖਿਆ, ਬਸ ਅੱਜ ਜਾਂ ਕੱਲ੍ਹ ਕਰਦੇ ਕਰਦੇ। ਉਸ ਤੋਂ ਬਾਅਦ ਮੈਨੂੰ ਨਿਕਾਰਾਗੁਆ ਲੈ ਕੇ ਗਏ। ਨਿਕਾਰਾਗੁਆ ਤੋਂ ਮੈਂ ਉੱਥੋਂ ਮੈਕਸੀਕੋ ਤੱਕ ਵਧੀਆ ਚੱਲ ਗਿਆ, ਗੁਆਟੇਮਾਲਾ ਤੱਕ। ਗੁਆਟੇਮਾਲਾ ਫਿਰ ਮੈਨੂੰ ਉੱਥੇ ਤੰਗੀ ਆਈ ਕਿ ਮੈਂ ਫੜਿਆ ਗਿਆ ਪੁਲਿਸ ਦੇ ਹੱਥ। ਉੱਥੇ ਪੁਲਿਸ ਦੇ ਜਦੋਂ ਮੈਂ ਹੱਥ ਫੜਿਆ ਗਿਆ, ਅਸੀਂ ਚਾਰ ਪੰਜ ਜਣੇ ਹਾਂ, ਪੁਲਿਸ ਨੇ ਪਹਿਲਾਂ ਤਾਂ ਸਾਨੂੰ ਛੱਡਿਆ ਨਹੀਂ, ਫਿਰ ਜੇ ਛੱਡਿਆ ਤਾਂ ਸਾਡੀ ਤਲਾਸ਼ੀ ਲੈ ਕੇ ਸਾਰੇ ਡਾਲਰ ਖੋਹ ਲਏ, ਸਾਰਾ ਕੁਝ ਖੋਹ ਲਿਆ, ਫਿਰ ਸਾਨੂੰ ਛੱਡਿਆ ਗਿਆ। ਮਤਲਬ ਮੇਰੇ ਲੱਗ ਗਏ 44 ਲੱਖ ਰੁਪਈਆ ਮੇਰਾ ਲੱਗ ਗਿਆ ਤੇ ਰਾਹ ਦਾ ਜਿਹੜਾ ਖਰਚਾ ਆਇਆ ਏਜੰਟ ਨੇ ਉਹ ਵੀ ਨਹੀਂ ਕੱਟਿਆ, ਉਹ ਵੀ ਮੇਰਾ ਘੱਟ ਤੋਂ ਘੱਟ 5 ਤੋਂ 6 ਲੱਖ ਰੁਪਈਆ ਖਰਚਾ ਆ ਚੁੱਕਾ ਸੀ। ਹਾਂਜੀ, ਮੇਰੇ ਵੀ ਹੱਥਾਂ ਦੇ ਵਿੱਚ ਵੀ, ਪੈਰਾਂ ਦੇ ਵਿੱਚ ਵੀ ਲਾਈਆਂ ਗਈਆਂ ਤੇ ਇੱਥੇ ਲੱਕ ਤੇ ਵੀ ਲਾਈਆਂ ਗਈਆਂ। ਤੇ ਜਦੋਂ ਜਹਾਜ਼ ਉਤਰਨ ਲੱਗਾ ਸੀ, ਉਦੋਂ ਜਦੋਂ ਹਜੇ ਉਤਰਨ ਦਾ ਥੋੜਾ ਟਾਈਮ ਰਹਿ ਗਿਆ ਸੀ, 15-20 ਮਿੰਟ, ਉਦੋਂ ਉਹ ਲਾਹੀਆਂ ਗਈਆਂ ਤੇ ਇਹ ਦਿਖਾਉਣ ਲਈ ਕਿ ਅਸੀਂ ਹੱਥ ਕੜੀਆਂ ਲਾ ਕੇ ਨਹੀਂ ਲੈ ਕੇ ਆਏ। ਮੁਸ਼ਕਲਾਂ ਤਾਂ ਬਹੁਤ ਆਈਆਂ। ਮੁਸ਼ਕਲਾਂ ਦਾ ਇੱਕ ਉੱਥੇ ਵੀ ਤੰਗੀ ਆਈ, ਇੱਕ ਗਾਂਹ ਮੈਕਸੀਕੋ ਦੇ ਵਿੱਚ ਜਦੋਂ ਐਂਟਰ ਕਰਾਇਆ ਗਿਆ, ਉੱਥੇ ਤੰਗੀ ਆਈ। ਉੱਥੇ ਉਹਨੇ ਇੱਕ ਮਹੀਨਾ ਬਾਹਰ ਰੱਖਿਆ, ਨਾ ਉਹਨੇ ਸਾਨੂੰ ਖਾਣ ਨੂੰ ਦਿੱਤਾ ਨਾ ਪੀਣ ਨੂੰ। ਸਾਰਾ ਖਰਚਾ ਮੈਂ ਘਰੋਂ ਮੰਗਾਉਂਦਾ ਰਿਹਾ, ਜੋ ਵੀ ਉਹ ਹਜੇ ਵੱਖਰਾ ਖਰਚਾ ਮੇਰਾ ਲੱਗਾ, ਜੋ ਵੀ ਆ ਸਾਰਾ ਮਤਲਬ ਕਿ ਮੇਰੇ ਫਾਦਰ ਸਾਹਿਬ ਮੈਨੂੰ ਪਾਉਂਦੇ ਰਹੇ। ਮੈਂ ਤਾਂ ਇੱਕੋ ਗੱਲ ਕਵਾਂਗਾ ਕਿ ਆਪਣੇ ਇਲੀਗਲ ਤਰੀਕੇ ਨਾਲ ਏਜੰਟ ਤੋਂ ਜਾਣ ਦੀ ਲੋੜ ਨਹੀਂ। ਸਿੱਧੀ USA ਦੀ ਸਾਈਟ ਕੱਢੋ, ਉੱਥੇ ਵੀਜ਼ਾ ਦੀ ਇੰਟਰਵਿਊ ਲਓ, ਅਪਾਇੰਟਮੈਂਟ ਫਿਕਸ ਕਰੋ। ਕੋਈ ਡਾਕੂਮੈਂਟ ਨਹੀਂ ਮੰਗਦਾ USA, ਸਿਰਫ ਤੁਹਾਡੀ ਅਪਾਇੰਟਮੈਂਟ ਇੰਟਰਵਿਊ ਮੰਗਦਾ ਵਾ। ਇੰਟਰਵਿਊ ਦਿਓ ਤੇ ਵੀਜ਼ਾ ਲੈ ਕੇ ਆਪਣਾ USA ਦੇ ਵਿੱਚ ਐਂਟਰ ਕਰੋ।